ਅਜਾਦੀ ਪ੍ਰੈਸ ਕਾਨਫਰੰਸ ਅਕੀ ਹੈ 18 ਦਾਨਸ ਤੱਕ ਚੌਥਾ ਤੁਹਾਡਾ ਫੈਸ਼ਨ ਕਾਰਟ ਹੋਇਆ ਹੈ ਇਹਦੇ ਵਿੱਚ ਸਪੈਸ਼ਲ ਲਿਆ ਹੈ ਕਿ ਜਿਵੇਂ ਮਨੀਤ ਜੀ ਨੇ ਜਦੋਂ ਤੇਜ ਜੀ ਨੇ ਦੱਸਿਆ ਹੈਗਾ ਕਿ ਇਸ ਵਾਰ ਅਸੀਂ ਕੰਸਟਰਕਸ਼ਨ ਦੇ ਸਮਾਨ ਦਾ ਦਾਨ ਕਰਾਂਗੇ ਸਕੂਲ ਫੀਸ ਦਾ ਦਾਨ ਕਰਾਂਗੇ ਜੋ ਕਿ ਫਲੱਡ ਅਫੈਕਟਡ ਏਰੀਆਜ਼ ਨੂੰ ਨੀਡ ਹੈਗੀ ਇਸ ਟਾਈਮ ਦੀ ਤੇ ਗੱਦੇ ਤੇ ਬਿੱਤਰਾਂ ਦੀ ਜੋ ਵਿੰਟਰ ਚ ਸਮਾਨ ਨਾ ਖਰਾਬ ਹੋਵੇ ਤੇ ਮੈਂ ਧੰਨਵਾਦ ਕਰਨਾ ਚਾਹਾਂਗੀ ਕਿ ਥਿਟੀ ਨੀਡ ਦਾ ਮਨੀਤ ਜੀ ਦਾ ਤੇ ਜਦ ਦੇ ਸੇਖੋਂ ਜਿਨ੍ਹਾਂ ਨੇ ਤੁਹਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਚੌਥੀ ਵਾਰ ਇਹ ਇਸ ਤਮਨਾਤ ਕੀ ਪੰਜਾਬ ਦੇ ਲੋਕਾਂ ਨੂੰ ਦਰਖਾਤ ਕਰਨ ਦਾ ਜਾਉਂਗੀ ਕਿ ਸਾਰੇ ਮਿਲ ਕੇ ਜਿੱਦਾ ਅਸੀਂ ਤਿੰਨ ਦਾਨ ਤਿਮਾਏ ਉਹਦੇ ਹੀ ਤਰ੍ਹਾਂ ਅੱਗੇ ਵੀ ਦਾਨोत्सव ਸੈਲੀਬ੍ਰੇਟ ਕਰੀਏ ਇਸ ਪ੍ਰੋਗਰਾਮ ਨੂੰ ਫਲਡ ਅਫੈਕਟਡ ਏਰੀਆਜ਼ ਨੂੰ ਉਹਨਾਂ ਦੇ ਵਿੱਚ ਜ਼ਿਆਦਾ ਧਿਆਨ ਰਹੇਗਾ ਹਾਂਜੀ ਹਾਂਜੀ ਜਿਵੇਂ ਕਿ ਦੱਸਿਆ ਮਨੀਤ ਜੀ ਨੇ ਤੇ ਜਦੇਲ ਜੀ ਨੇ ਕਿ ਅਸੀਂ ਇਸ ਵਾਰ ਫਲਡ ਅਫੈਕਟਡ ਏਰੀਆਜ਼ 'ਚ ਜ਼ਿਆਦਾ ਦਾਨ ਕਰਾਂਗੇ ਕਿਉਂਕਿ ਆਫਟਰ ਇਫੈਕਟ ਫਲਡ ਦੇ ਇਦਾਂ ਦੇ ਆ ਚੁੱਕੇ ਨੇ ਕਿ ਉਹਨਾਂ ਨੂੰ कंस्ट्रक्शन मटेरियल दी ਲੋਡ ਹੈਗੀ ਹੈ ਜਿਹੜਾ ਨੁਕਸਾਨ ਉਹਨਾਂ ਦਾ ਘਰਾਂ ਦਾ ਹੋਇਆ ਵਿੰਟਰ ਦੇ ਕੱਪੜਿਆਂ ਦੀ ਲੋਡ ਹੈਗੀ ਹੈ ਤੇ ਸਕੂਲ ਫੀਸਾਂ ਦੀ ਲੋਡ ਹੈਗੀ ਹੈ ਪਿਆਰੇ ਲੁਧਿਆਣਾ ਵਾਸੀਆਂ ਨੂੰ ਸਿਟੀ ਨੀਡਸ ਵੱਲੋਂ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਸ ਤਰ੍ਹਾਂ ਕਿ ਸਾਰੇ ਲੁਧਿਆਣਾ ਵਾਸੀ ਜਾਣਦੇ ਨੇ ਕਿ ਹਰ ਸਾਲ ਸਿਟੀ ਨੀਡਸ ਤੇ ਮਿਊਨਿਸਪਲ ਕਾਰਪੋਰੇਸ਼ਨ ਮਿਲ ਕੇ ਸ਼ਹਿਰ ਵਾਸੀਆਂ ਦੀ ਮਦਦ ਨਾਲ दान उत्सव ऑर्गेनाइज ਕਰਦੇ ਆ ਐਤਕੀ ਸਾਡਾ ਚੌਥਾ ਵਾ ਤੇ ਇਹ ਸਾਰਾ ਤੁਹਾਡੇ মিডিਆ ਦੀ سپورਟ ਨਾਲ ਤੇ ਪਬਲਿਕ ਦੀ سپورਟ ਨਾਲ ਸਾਡਾ ਬਹੁਤ ਸਕਸੈਸ ਜਾ ਰਿਹਾ ਔਰ ਉਸੇ ਸੰਬੰਧ ਦੇ ਵਿੱਚ ਚੌਥੇ दान उत्सव ਦੇ ਸੰਬੰਧ ਨੂੰ ਅੱਜ ਰਿਲੀਜ਼ ਕਰਨ ਲਈ ਅਸੀਂ ਸਟਾਰਟ ਕਰਨ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਹੈ ਮੇਰੇ ਸਾਡੇ ਵੱਡੇ ਵੀਰ ਕਪਤਾਨ ਸਾਡੇ ਦੀਵਾਨ ਸਾਹਿਬ ਹਰleen ਰਹਿਰਾਸ ਤੋਂ ਕੈਰੋਂ ਸਾਹਿਬ ਤੇ ਸਰਪਾਲ ਬਾਜੀ ਪੂਰ ਸਾਰੇ ਐਨ ਜੀਓ ਸਾਡੀਆਂ ਜਿਹੜੀਆਂ ਹੈਗੀਆਂ ਉਹਨੇ ਅਸੀਂ ਇਕੱਠੇ ਹੋ ਕੇ ਸਾਰੇ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਤਿੰਨ ਦਾਨ ਉਤਸਵ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਉਸੇ ਤਰ੍ਹਾਂ ਇਸ ਐਤਕੀ ਦੇ ਸਾਡੇ ਦਾਨ ਉਤਸਵ ਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾਓ ਜੋ ਤੁਹਾਡੇ ਘਰ ਦੇ ਵਿੱਚ ਜਿਹੜੀ ਚੀਜ਼ ਵਰਤਨ ਯੋਗ ਹੈ ਪਰ ਤੁਸੀਂ ਨਹੀਂ ਵਰਤ ਰਹੇ ਉਹਦੀ ਥਾਂ ਤੇ ਤੁਸੀਂ ਕੋਈ ਨਵੀਂ ਚੀਜ਼ ਪਰਚੇਸ ਕਰ ਲਈ ਚਾਹੇ ਕੋਈ ਸ਼ਰਟ ਆ ਪੈਂਟ ਆ ਬੂਟ ਆ ਕਪ ਆ ਭਾਂਡੇ ਆ ਬੱਚਿਆਂ ਦੀਆਂ ਕਿਤਾਬਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਇਲੈਕਟ੍ਰੋਨਿਕ ਗੈਜਟ ਆ ਕੁਝ ਵੀ ਜਿਹੜਾ ਤੁਹਾਡੇ ਘਰ ਦੇ ਵਿੱਚ ਡੰਪ ਕੀਤਾ ਅਲਮਾਰੀ ਚ ਪਿਆ ਜਾਂ ਪੰਡ ਬੰਨ ਕੇ ਰੱਖਿਆ ਹੋਇਆ ਉਹ ਤੁਸੀਂ ਸਾਨੂੰ ਦਿਓ ਉਹ ਅਸੀਂ ਸਹੀ ਜਗ੍ਹਾ ਤੇ ਸਹੀ ਲੋਕਾਂ ਦੇ ਵਿੱਚ ਪਹੁੰਚਾਵਾਂਗੇ ਜਿੱਦਾਂ ਕਿ ਸਾਡੇ ਦਾਨ ਉਸਰ ਦੀ ਇੱਕ ਟੈਗ ਲਾਈਨ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ ਉਹ ਇੱਕ ਅਲੱਗ ਖੁਸ਼ੀ ਆ ਜਿਹੜਾ ਬੰਦਾ ਉਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ ਜਦੋਂ ਤੁਹਾਡਾ ਉਹ ਕੀਤਾ ਹੋਇਆ ਤੁਸੀਂ ਉਹਨੂੰ ਯੂਜ਼ ਤੁਹਾਡੇ ਲਈ ਉਹ ਯੂਜ਼ਲੈਸ ਆ ਜਦੋਂ ਤੁਸੀਂ ਉਹਨੂੰ ਡੋਨੇਟ ਕਰਦੇ ਹੋ ਉਹ ਕਿਸੇ ਉਸ ਬੰਦੇ ਕੋਲ ਪਹੁੰਚਦਾ ਜਿਹੜਾ ਉਹਨੂੰ ਅਫੋਰਡ ਨਹੀਂ ਕਰ ਸਕਦਾ ਤਾਂ ਉਹਦੀ ਖੁਸ਼ੀ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ ਹੋ ਕਿ ਉਸ ਬੰਦੇ ਨੂੰ ਇੱਕ ਜਿਵੇਂ ਕਹਿ ਲਓ ਵੀ ਐਕਸੈਪਸ਼ਨਲ ਚੀਜ਼ ਮਿਲ ਗਈ ਹੁੰਦੀ ਹੈ ਇਸ ਕਰਕੇ ਅਸੀਂ ਫਿਰ ਬੇਨਤੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਖੁੱਲ ਕੇ দান ਕਰੋ ਜਿਹੜੀਆਂ ਚੀਜ਼ਾਂ ਤੁਹਾਡੇ ਘਰ ਚ ਪਈਆਂ ਨੇ ਜਿਹੜੀਆਂ ਤੁਸੀਂ ਨਹੀਂ ਵਰਤਦੇ ਉਹ ਤੁਸੀਂ ਸਾਨੂੰ ਦੇ ਦਿਓ ਅਸੀਂ ਉਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ ਲੋਕ ਜਿਹੜੇ ਨਹੀਂ ਸੰਭ ਤੁਹਾਨੂੰ ਇਸ ਤਰ੍ਹਾਂ ਦੇ ਦਵਾਂ ਕੋਈ ਸਮਾਨ ਤੁਹਾਡੀ ਕੱਢੀ ਜਾਏਗੀ ਕੀ ਜਾਏਗਾ ਅਸੀਂ ਲੁਧਿਆਣੇ ਦੇ ਵਿੱਚ 76 ਸੈਂਟਰ ਬਣਾਏ ਨੇ ਕਲੈਕਸ਼ਨ ਸੈਂਟਰ ਉਹ ਤੁਹਾਡੇ ਮਤਲਬ ਤਕਰੀਬਨ ਤਕਰੀਬਨ ਹਰ ਬੰਦੇ ਦੇ 100 ਮੀਟਰ 200 500 ਮੀਟਰ ਦੇ ਵਿੱਚ ਵਿੱਚ ਹੋਣਗੇ ਇੱਕ ਤੁਹਾਨੂੰ ਨੰਬਰ ਲਾਂਚ ਕੀਤਾ ਅਸੀਂ 9310000925 ਇਹ ਤੇ ਤੁਸੀਂ WhatsApp ਕਰੋ ਤੁਹਾਨੂੰ ਸਾਰੀਆਂ ਲੋਕੇਸ਼ਨਸ ਆ ਜਾਣਗੀਆਂ 76 ਉਹਨਾਂ ਚੋ ਜਿਹੜੀ ਵੀ ਲੋਕੇਸ਼ਨ ਤੁਹਾਨੂੰ ਨੇੜੇ ਲੱਗਦੀ ਆ ਤੁਸੀਂ ਆਪਣਾ ਸਮਾਨ ਉੱਥੇ ਛੱਡ ਦਿਓ ਉੱਥੋਂ ਅੱਗੇ ਕਲੈਕਟ ਕਰਨਾ ਸਾਡੀ ਰਿਸਪੌਂਸਿਬਿਲਟੀ ਆ ਉਹਨੂੰ ਵਾਈਫਰਕੇਟ ਕਰਨਾ ਉਹਨੂੰ ਅੱਗੇ ਫਿਰ ਜਦੋਂ ਅਸੀਂ ਡਿਸਟ੍ਰੀਬਿਊਟ ਕਰਨਾ ਉਦੋਂ ਤੁਹਾਨੂੰ ਪਤਾ ਅਸੀਂ ਇੱਕ ਪ੍ਰੋਗਰਾਮ ਕਰਦੇ ਹੁੰਦੇ ਹਾਂ ਜਿੱਥੇ ਸਾਰੇ ਪੰਜਾਬ ਤੋਂ ਐਨ ਜੀਓਸ ਬੁਲਾਏ ਜਾਂਦੇ ਆ ਜਿਹਨੂੰ ਜਿਹਨੂੰ ਜੋ ਜੋ ਰਿਕੁਆਇਰਮੈਂਟ ਹੁੰਦੀ ਆ ਉਹਨਾਂ ਨੂੰ ਉਸ ਤਰ੍ਹਾਂ ਡਿਸਟ੍ਰੀਬਿਊਟ ਕਰ ਦਿੱਤਾ ਜਾਂਦਾ ਔਰ ਪਿਛਲੀ ਵਾਰ ਤੋਂ ਸਾਡੇ ਕਪਤਾਨ ਸਾਹਿਬ ਦੀ ਐਫਰਟ ਦੇ ਨਾਲ ਅਸੀਂ ਇਹਨੂੰ ਆਊਟ ਆਫ ਲੁਧਿਆਣਾ ਵੀ ਸ਼ੁਰੂ ਕੀਤਾ ਐਤਕੀ ਵੀ ਸਾਡੇ ਨਾਲ ਤਿੰਨ ਚਾਰ ਜ਼ਿਲ੍ਹੇ ਜੁੜੇ ਹੋਏ ਨੇ ਔਰ ਐਤਕੀ ਅਸੀਂ ਇੱਕ ਜਿਹੜੀ ਬਹੁਤ ਜ਼ਰੂਰੀ ਬੇਨਤੀ ਕਰਨੀ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਪਿੱਛੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਆ ਹੜ੍ਹਾਂ ਦੇ ਦੌਰਾਨ ਸਾਡੇ ਬਹੁਤ ਸਮਾਰਟ ਸੀਵੀ ਸੰਸਥਾ ਮਨੇ ਸਾਡੇ ਸਿੰਗਰਸ ਨੇ ਅਤੇ ਪੰਜਾਬ ਸਰਕਾਰ ਨੇ ਬਹੁਤ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤੀ ਵੀ ਆ ਪਰ ਕਿਉਂਕਿ ਹੁਣ ਹੜਾਂ ਦੀ ਮਾਰ ਖਤਮ ਹੋ ਗਈ ਲੇਕਿਨ ਆਫਟਰ ਫਲੱਡ ਇਫੈਕਟਸ ਆ ਜਿਹੜੇ ਉਹ ਹੁਣ ਨਿਕਲਨੇ ਸ਼ੁਰੂ ਹੋਏ ਆ ਕਿਉਂਕਿ ਜਿਨ੍ਹਾਂ ਦੇ ਘਰ ਇੱਕ ਇਮੀਡੀਏਟ ਪਾਣੀ ਵੜ ਗਿਆ ਨਹੀਂ ਖਸਾਬ ਹੋਏ ਉਹਨਾਂ ਦੇ ਸਰਦੀਆਂ ਦੇ ਕੱਪੜੇ ਖਰਾਬ ਹੋ ਚੁੱਕੇ ਆ ਕਿਉਂਕਿ ਆਪਾਂ ਨੂੰ ਪਤਾ ਪਰ ਜਾਈਆਂ ਪੇਟੀਆਂ ਅਲਮਾਰੀਆਂ ਚ ਰੱਖਦੇ ਆ ਉਹ ਪਾਣੀ ਆ ਗਿਆ ਉਹ ਗਲ ਗਈਆਂ ਸਾਨੂੰ ਵੱਧ ਤੋਂ ਵੱਧ ਐਤਕੀ ਤੁਸੀਂ ਚਾਹੇ ਮੈਂ ਇੰਡਸਟਰੀ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਕੰਬਲ ਬਣਾਉਂਦੇ ਆ ਜਾਂ ਕੋਈ ਬਾਡੀ ਵਾਰਮਰ ਬਣਾਉਂਦੇ ਆ ਜਾਂ ਕੋਈ ਹੋਰ ਐਦਾਂ ਦੇ ਕੱਪੜੇ ਬਣਾਉਂਦੇ ਆ ਜਿਹੜੇ ਤੁਸੀਂ ਵੱਧ ਤੋਂ ਵੱਧ ਦਾਨ ਕਰ ਸਕਦੇ ਹੋ ਸਾਨੂੰ ਕੰਬਲ ਰਜਾਈਆਂ ਜੈਸਰਦੀਆਂ ਦੇ ਕੱਪੜੇ ਉਹ ਸਾਨੂੰ ਡੋਨੇਟ ਕਰੋ ਤਾਂ ਜੋ ਲੋੜਵੰਦਾਂ ਤੱਕ ਅਸੀਂ ਉਹਨਾਂ ਨੂੰ ਪਹੁੰਚਾ ਸਕੀਏ ਤੇ ਉਹਨਾਂ ਦਾ ਆਉਣ ਵਾਲਾ ਜਿਹੜਾ ਸਰਦੀ ਦਾ ਮੌਸਮ ਆ ਉਹ ਨਿੱਗਾ ਹੋ ਸਕੇ ਇਸ ਤੋਂ ਇਲਾਵਾ ਤੁਸੀਂ ਬੱਚਿਆਂ ਲਈ ਮਦਦ ਕਰ ਸਕਦੇ ਹੋ ਜਿੱਦਾਂ ਕਪਤਾਨ ਸਾਹਿਬ ਨੇ ਕਿਹਾ ਕਿ ਉਹਨਾਂ ਦੀ ਇੱਕ ਫਸਲ ਖਰਾਬ ਹੋ ਗਈ ਦੂਜੀ ਹਲੇ ਬੀਜਣ ਯੋਗ ਨਹੀਂ ਹੈ ਤੇ ਇਨ ਬਿਟਵੀਨ ਉਹਨਾਂ ਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਆਉਣਾ ਉਹ ਕਈਆਂ ਦੇ ਬੱਚਿਆਂ ਦੀਆਂ ਜਿਹੜੇ ਇੱਕ ਤਾਂ ਜ਼ਮੀਂਦਾਰ ਹੋ ਗਏ ਜੱਟ ਹੋ ਗਏ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਇੱਕ ਉਹਨਾਂ ਦੇ ਉੱਤੇ ਜਿਹੜੇ ਮਜ਼ਾਰੇ ਕੰਮ ਕਰਦੇ ਆ ਗਰੀਬ ਲੋਕ ਜਿਹੜੇ ਉੱਤੇ ਦਿਹਾੜੀਆਂ ਨਾਲ ਕੰਮ ਕਰਦੇ ਆ ਜਾਂ ਸਿਧੀ ਕਹਿ ਸਕਦੇ ਆਪਾਂ ਨੂੰ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦਾ ਬਹੁਤ ਔਖਾ ਹੋਣਾ ਤੇ ਸਿਟੀ ਨੀਡਸ ਕੋਈ ਵੀ ਚੀਜ਼ ਬਿਨਾ ਵੈਰੀਫਿਕੇਸ਼ਨ ਤੋਂ ਨਹੀਂ ਕਰਦਾ ਸਾਡੇ ਕੋਲ ਜਿਹੜੀਆਂ ਜਿਹੜੀਆਂ ਕੁਆਰੀਆਂ ਆਉਣਗੀਆਂ ਅਸੀਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਦੇ ਆਂ ਵੈਰੀਫਿਕੇਸ਼ਨ ਕਰਾਂਗੇ ਉਸ ਤੋਂ ਬਾਅਦ ਜਿਹੜਾ ਸਹੀ ਨੀਡੀ ਹੋਊਗਾ ਅਸੀਂ ਉਹਨੂੰ ਉਹ ਫੀਸ ਦੇਣ ਦਾ ਕੋਸ਼ਿਸ਼ ਕਰਾਂਗੇ ਕਿ ਤੁਸੀਂ ਸਿੱਧੇ ਜੀ ਉਹਨਾਂ ਦੇ ਸਕੂਲ ਦੇ ਅਕਾਊਂਟ 'ਚ ਪਾ ਸਕੋ ਇਹਦੀ ਵੀ ਸਾਨੂੰ ਮਦਦ ਦੀ ਲੋੜ ਆ ਇਸ ਤੋਂ ਇਲਾਵਾ ਸਿਟੀ ਨੀਡਸ ਵੱਲੋਂ ਸਾਡੇ ਲੁਧਿਆਣੇ ਦੇ ਵਿੱਚ ਖੈਰ ਹੜ੍ਹਾਂ ਦੀ ਮਾਰ ਤਾਂ ਘੱਟ ਪਈ ਸੀ ਪਰ ਬਰਸਾਤ ਜ਼ਿਆਦਾ ਹੋਣ ਕਰਕੇ ਕੁਝ ਲੋਕਾਂ ਦੇ ਮਕਾਨ ਗਿਰ ਗਏ ਛੱਤਾਂ ਗਿਰ ਗਈਆਂ ਉਹਨਾਂ ਦੀ ਰਿਪੇਅਰ ਦਾ ਕੰਮ ਵੀ ਸਾਡੇ ਵੱਲੋਂ ਚਲਾਇਆ ਜਾ ਰਿਹਾ ਜਿਦੇ ਵਿੱਚ 8 ਕ ਘਰ ਸਾਡੇ ਕੰਪਲੀਟ ਕੰਪਲੀਸ਼ਨ ਦੇ ਨੇੜੇ ਤੇੜੇ ਪਹੁੰਚ ਗਏ ਜਾਂ ਤਿਆਰ ਹੋ ਗਏ ਨੇ ਜਿਨ੍ਹਾਂ ਨੂੰ ਅਸੀਂ ਮਤਲਬ ਜ਼ੀਰੋ ਤੋਂ ਢਾ ਕੇ ਦੁਆਰੇ ਸ਼ੁਰੂ ਕਰਕੇ ਬਣਾਇਆ ਵਾ ਤੇ ਹੋਰ ਕਿੰਨੀ ਰਿਕੁਇਰ ਟੋਟਲ 32 ਟੋਟਲ 24 ਕ ਦੀ ਹੋਰ ਰਿਕੁਇਰਮੈਂਟ ਆ ਜੇ ਤੁਸੀਂ ਉਹਨਾਂ ਜੀ ਯੋਗਦਾਨ ਪਾਣਾ ਚਾਹੁੰਦੇ ਹੋ ਤਾਂ ਉਹਨਾਂ ਜੀ ਵੀ ਪਾ ਸਕਦੇ ਹੋ ਪਰ ਇੱਕ ਵਾਰੀ ਫੇਰ ਸਾਰੇ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਦਾਨ ਉਸਰ ਦਾ 파ਟ ਬਣੋ ਵੱਧ ਤੋਂ ਵੱਧ ਦਾਨ ਕਰੋ ਤਾਂ ਕਿ ਥੋੜਾ ਕੀਤਾ দান ਕਿਸੇ ਦੀ ਚਿਹਰੇ ਦੀ ਮੁਸਕਾਨ ਬਣ ਸਕੇ थैंक यू ਇਹ ਸਾਰੇ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੈਸੇ দান ਉਤਸਵ ਦੀ ਸਾਰੀ ਡਿਟੇਲ ਜਿਹੜੀ ਹੈ ਉਹ ਸੇਖੋ ਸਾਹਿਬ ਨੇ ਆਲਰੇਡੀ ਦੇ ਦਿੱਤੀਆਂ ਮੈਂ ਸਿਰਫ ਇਹਦੇ ਵਿੱਚ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਇੱਕ ਬੜੀ ਖੂਬਸੂਰਤ ਜਿਹਾ ਇੱਕ ਐਸਾ ਈਵੈਂਟ ਤੁਸੀਂ ਬਣਾ ਲਿਆ ਇੱਕ ਤਿਹਾਰ ਦੀ ਤਰ੍ਹਾਂ ਜਿਸ ਤਰ੍ਹਾਂ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਸਾਰੇ ਐਨ ਜੀਓਜ਼ ਮਿਲ ਕੇ ਇਹਨੂੰ ਸੈਲੀਬ੍ਰੇਟ ਕਰਦੇ ਆ ਅੱਜ ਦੇਖੋ ਕਈ ਸੰਸਥਾਵਾਂ ਤੋਂ ਲੋਕ ਆਏ ਹੋਏ ਐ ਔਰ ਸਭ ਤੋਂ ਜ਼ਿਆਦਾ ਸਾਡਾ ਸ਼ੁਕਰੀਆ ਅਸੀਂ ਕਰਦੇ ਆ ਹਰਨਿੰਦੀ ਦਾ ਅੱਥ ਹਿਊਮਨ ਦਾ ਜਿਹੜਾ ਕਿ ਡੇ 1 ਤੋਂ ਸਾਨੂੰ ਫਾਈਨੈਂਸ਼ੀਅਲ ਸਪੋਰਟ ਕਰ ਰਿਹਾ ਹੈ ਸਪான்ਸਰ ਕਰ ਰਿਹਾ ਇਸ ਚੀਜ਼ ਨੂੰ ਮਿਊਨਿਸਪਲ ਕਾਰਪੋਰੇਸ਼ਨ ਸਾਰੇ ਲੌਜਿਸਟਿਕਸ ਹੈਂਡਲ ਕਰਦੀ ਹੈ ਮਾਰਸ਼ਲੈਟ ਦੀ ਟੀਮ ਜਿਹੜੀ ਹੈ ਇਹ ਵੋਲੰਟੀਅਰਸ ਇਹਨਾਂ ਦੇ ਸਾਰਾ ਜਿਹੜਾ ਫੀਲਡ ਦੇ ਗੰਪਰ ਕੰਮ ਕਰਦੇ ਆ ਇੱਕ ਨੂਰ ਤੋਂ ਜੈਨ ਸਾਹਿਬ ਆਏ ਹੋਏ ਹੈ ਜਿਹੜੇ ਕਿ ਸਾਰਾ ਸਾਡੇ ਸਾਰੇ ਵੋਲੰਟੀਅਰਸ ਦਾ ਖਾਣੇ ਪੀਣੇ ਦਾ ਉਹਨੇ ਦਿਨ ਦਾ ਇੰਤਜ਼ਾਮ ਹੁੰਦਾ ਹੈ ਪੀਆਰ ਦਾ ਸਾਰੇ ਜ਼ਿੰਮੇਵਾਰੀ ਮੋਨਿਕਾ ਜੀ ਲੈਂਦੇ ਆ ਹਰ ਇੱਕ ਉੱਤਸਵ ਦੇ ਵਿੱਚ ਬਲੱਡ ਨੇਸ਼ਨ ਰੇਰਾਜ਼ ਤੋਂ ਹੁੰਦੀ ਹੈ ਤੇ ਸਾਡੇ ਸਭ ਤੋਂ ਇੰਪੋਰਟੈਂਟ ਪਾਰ ਆਪਣਾ ਜੁਨੀਆ ਸਾਹਿਬ ਇੱਥੇ ਬੈਠੇ ਹੈ ਜਿਹੜੇ ਕਿ ਇਸ ਮਟੀਰੀਅਲ ਨੂੰ ਸਾਰੇ ਨੂੰ ਪੂਰਾ ਸਾਲ ਸੰਭਾਲਦੇ ਵੀ ਹੈ ਔਰ ਹਰ 8 ਤਰੀਕ ਨੂੰ ਦੁਗਰੀ ਦੇ ਬਾਹਰ ਇੱਕ ਉਹਨਾਂ ਦਾ ਇੱਕ ਸਿਰਫਟ ਸਟੋਰ ਲੱਗਦਾ ਹੈ ਜਿੱਥੇ ਕਿ 6000 ਫੈਮਿਲੀਜ਼ ਨੂੰ ਹਰ ਮਹੀਨੇ ਇਹ ਚੀਜ਼ਾਂ ਮੁਹਈਆ ਕਰਾਈਆਂ ਜਾਂਦੀਆਂ ਸੋ ਐਸਾ ਸ਼ਾਨਦਾਰ ਜੋ ਇੱਕ ਖੂਬਸੂਰਤ ਇੱਕ ਮਾਡਲ ਬਣਿਆ ਹੈ ਇਹ ਹੁਣ ਪੂਰੇ ਪੰਜਾਬ ਦੇ ਵਿੱਚ ਫੈਲੇ ਇਹੀ ਸਾਡੀ ਕਲਪਨਾ ਔਰ ਇਹੀ ਸਾਡੀ ਅਸੀਂ ਕੋਸ਼ਿਸ਼ ਕਰ ਰਹੇ ਆ ਤੇ ਦੂਸਰਾ ਇਹ ਕਹੂੰਗਾ ਕਿ ਇਹ ਨੰਬਰ ਜਿਹੜਾ ਹੈਗਾ ਇਹ ਪਲੀਜ਼ ਤੁਸੀਂ ਆਪਣੀ ਸਕਰੀਨਸ ਦੇ ਉੱਪਰ ਫਲੋਟ ਕਰੋ ਤਾਂ ਕਿ ਲੋਕਾਂ ਨੂੰ ਇਹ ਹੁੰਦਾ ਕਿ ਉਹਨਾਂ ਦੇ ਘਰ ਦੇ ਜਿੰਨਾ ਨੇੜੇ ਤੋਂ ਨੇੜੇ ਜਾ ਕੇ ਉਹ ਸਮਾਨ ਡਿਲੀਵਰ ਕਰ ਸਕਣ ਸੋ ਅਸੀਂ 76 ਕਲੈਕਸ਼ਨ ਸੈਂਟਰਸ ਲੁਧਿਆਣਾ ਦੀ ਅਨਲੋਜੀ ਬਣਾਈ ਹੈ ਇਸ ਤੋਂ ਇਲਾਵਾ ਮੁਹਾਲੀ ਜਲੰਧਰ ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਹਨ ਲੇਕਿਨ ਲੁਧਿਆਣਾ ਦੇ ਜਿਹੜੇ ਸੈਂਟਰਸ ਹੈ ਉਹ ਪਾਣੂ ਸਰ ਇਸ WhatsApp ਨੰਬਰ ਤੋਂ ਇੱਕ ਹਾਇ ਦਾ ਮੈਸੇਜ ਭੇਜ ਕੇ ਸਾਨੂੰ ਪੂਰੀ ਡਿਟੇਲ ਦੀ ਲਿਸਟ ਉੱਤੇ ਮਿਲ ਜਾਏਗੀ ਸੋ 2 ਤੋਂ ਲੈ ਕੇ 8 ਤਰੀਕ ਤੱਕ ਅਸੀਂ ਕਲੈਕਸ਼ਨ ਕਰ ਰਹੇ ਹਾਂ 9 ਤੋਂ ਲੈ ਕੇ ਅਨਵਰਡਸ ਅਸੀਂ ਉੱਥੋਂ ਪਿਕਅਪ ਕਰਾਂਗੇ ਔਰ ਇਸ ਸਾਲ ਕਿਉਂਕਿ ਦੀਵਾਲੀ ਜਲਦੀ ਹੈ ਤੁਹਾਡਾ 8.5 ਡਿਸਟ੍ਰਿਬਿਊਸ਼ਨ ਸੈਰੇਮਨੀ ਹੋਏਗਾ ਉਸੇ ਦੀਵਾਲੀ ਤੋਂ ਬਾਅਦ ਕਰਾਂਗੇ ਉਹਦੇ ਲਈ ਤੁਹਾਨੂੰ ਅਸੀਂ ਦੁਬਾਰਾ ਇਨਵਾਈਟ